ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨਾਲੋਂ ਪਹਿਲਾਂ ਲਾਈਕ ਜ਼ਰੂਰ ਕਰਿਆ ਕਰੋ, ਆਪਣੀ ਟਿੱਪਣੀ ਜ਼ਰੂਰ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ। ਖੇਤ ਆਏ ਸੀਗੇ, ਸਰ੍ਹੋਂ ਵਢਾਈ ਦਾ ਕੰਮ ਚੱਲੀ ਜਾਂਦਾ ਲਗਾਤਾਰ, 3 ਦਿਨ ਹੋ ਗਏ। ਅੱਜ ਉਰੋਂ ਵਾਲੀ ਸਰ੍ਹੋਂ ਦਾ ਵੱਢਤੀ, ਕੱਲੀ ਆਹ ਵੱਟ ਰਹਿ ਗਈ ਜਿਹੜੀ ਉਰੇ ਦੀ ਤੁਹਾਨੂੰ ਵਿੱਚ ਦੀ ਦਿਖਦੀ ਹੋਊ ਖੜੀ ਆ, ਇਹ ਰਹਿ ਗਈ। ਬਾਕੀ ਜਿਹੜਾ ਆਪਣਾ ਸਿਰੇ ਤੇ ਕਿਆਰਾ ਬੀਜਿਆ ਹੋਇਆ ਸੀਗਾ, ਉਹ ਆਪਾਂ ਨੇ ਵੱਢਤੀ ਅੱਜ, ਥੱਬੇ ਬਣਾ ਤੇ, ਕਰਚੇ ਪੱਟਣ ਵਾਲੇ ਅੱਧੇ ਕੁ ਰਹਿ ਗਏ, ਅੱਧੇ ਪੱਟ ਤੇ। 2 ਕੁ ਘੰਟੇ ਸਰ੍ਹੋਂ ਤੇ ਲਾ ਲੈਂਦੇ ਆ, 3 ਕੁ, ਇਹ ਤੋਂ ਬਾਅਦ ਕੱਖ ਕੁੱਖ ਵੱਢ ਕੇ ਘਰ ਨੂੰ ਲੈ ਚੱਲਦੇ ਆ। ਫਾਦਰ ਸਾਹਿਬ ਹੋਣੀ ਕੱਖ ਲੈ ਗਏ, ਉਹ ਜਾਈ ਜਾਂਦੇ ਨੇਗੇ। ਤੇ ਤੁਹਾਨੂੰ ਸਾਰਿਆਂ ਨੇ ਦੇਖੀ ਹੋਣਾ ਪੁਰਾਣੀ ਵੀਡੀਓ ਦੇ ਵਿੱਚ, ਇੱਥੇ ਬਹੁਤ ਸਾਰੇ ਦਰਖਤ ਹੁੰਦੇ ਸੀਗੇ। ਆਪਾਂ ਨੇ 20-25 ਕੁ ਦਿਨ ਪਹਿਲਾਂ ਦਰਖਤ ਪਟਾ ਤੇ ਇੱਥੋਂ ਸਾਰੇ। ਇੱਥੇ ਸਫੈਦੇ ਹੁੰਦੇ ਸੀਗੇ, ਤੂਤ ਹੁੰਦਾ ਸੀ ਇੱਕ ਖਰਾਬ ਜਿਹਾ, ਇੱਥੇ ਵਿਚਾਲੇ ਬਹੁਤ ਵੱਡੀ ਜਾਮਣ ਹੁੰਦੀ ਸੀਗੀ, ਇੱਧਰ ਡੇਕਾਂ ਹੁੰਦੀਆਂ ਸੀ ਸਾਰੇ ਵਿੱਚੋਂ, ਇਹ ਸਾਰੀਆਂ ਕਢਾਤੀਆਂ, ਕੱਲੀਆਂ ਜ਼ਿਆਦਾਤਰ ਜਾਮਣਾਂ ਰਹਿ ਗਈਆਂ ਤੇ ਆਹ ਡੇਕਾਂ ਰਹਿ ਗਈਆਂ ਜਿਹੜੀਆਂ ਸਿੱਧੀਆਂ ਬਕਰੈਣਾਂ ਨੇ। ਤੇ ਹੁਣ ਸੋਚਦੇ ਆਂਗੇ ਵੀ ਇੱਥੇ ਕੋਈ ਫਲਦਾਰ ਦਰਖਤ ਲਾਏ ਜਾਣ। ਤੁਸੀਂ ਮੈਨੂੰ ਜ਼ਰੂਰ ਦੱਸਿਓ ਇੱਕ ਵਾਰੀ ਵੀ ਖੇਤ ਮੋਟਰ ਤੇ ਲਾਉਣ ਵਾਲੇ ਦਰਖਤ ਕਿਹੜੇ ਵਧੀਆ ਰਹਿੰਦੇ ਨੇ। ਜ਼ਿਆਦਾਤਰ ਆਪਾਂ ਨੇ ਟਰਾਈ ਕਰਨਾ ਵੀ ਫਲਦਾਰ ਬੂਟੇ ਲਾਉਣੇ ਨੇ। ਅਮਰੂਦ ਤਾਂ ਲਾਉਣੇ ਹੀ ਲਾਉਣੇ ਨੇ। ਦੋ ਅਮਰੂਦਾਂ ਦੀ ਝਾਕ ਹੈਗੀ ਮੇਰੀ ਵੀ ਇੱਕ ਤਾਂ ਆਪਣੇ ਇੱਧਰ ਆਲੂ ਬੁਖਾਰਾ ਹੋ ਗਿਆ, ਆਹ ਇਹ ਲਵਾਇਆ ਸੀਗਾ, ਇੱਕ ਉਹ ਉੱਥੇ ਨਿੰਬੂ ਹੋ ਗਿਆ, ਉਹ ਵੀ ਹੁਣ ਚੱਲ ਪਿਆ, ਵਿੱਚ ਦੀ ਸੁੱਕ ਜੇ ਗਿਆ ਸੀਗਾ। ਆਲੂ ਬੁਖਾਰਾ ਬਹੁਤ ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਬਾਕੀ ਦੋ ਕੁ ਤਾਂ ਅਮਰੂਦ ਲਾਉਣੇ ਨੇ। ਇੱਕ ਇੱਥੇ ਵਿਚਾਲੇ ਜਿਵੇਂ ਜਾਮਣ ਸੀਗੀ ਇੱਥੇ ਬਹੁਤ ਵੱਡੀ, ਉਹਦੇ ਲੋਟ ਇੱਕ ਭਾਰਾ ਦਰਖਤ ਲਾਉਣਾ ਵੀ ਸਾਰਾ ਕਵਰ ਕਰ ਲੇ ਕੋਠਾ, ਗਰਮੀਆਂ ਦੇ ਵਿੱਚ ਕੋਈ ਦਿੱਕਤ ਨਾ ਆਵੇ ਸਾਹ ਦੀ, ਧੁੱਪ ਦੀ। ਕਿਉਂਕਿ ਇੱਥੇ ਆਪਾਂ ਆਲੇ ਦੁਆਲੇ ਨਾ ਇੱਥੇ ਇੱਕ ਬੈਂਚ ਬਣਾਉਣਾ ਗਾ ਬੈਠਣ ਉੱਠਣ ਨੂੰ ਪੂਰਾ ਵਧੀਆ। ਰੀਝ ਲਾਉਣੀ ਆ ਮਾੜੀ ਜਿਹੀ ਕੋਠੇ ਤੇ, ਬਾਬੇ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਉੱਠਣ ਬੈਠਣ ਨੂੰ ਕਰਨਾ ਖੇਤ। ਬਾਕੀ ਆਹ ਕੋਠਾ ਹੈਗਾ, ਇਹਨੂੰ ਪੱਟ ਕੇ ਆਪਾਂ ਨੇ ਇੱਥੇ ਕਰ ਲੈਣਾ ਹੈਗਾ ਇਹਨੂੰ ਵੀ, ਕਿਉਂਕਿ ਹੁਣ ਤਾਂ ਡਿੱਗਣ ਵਾਲਾ ਹੀ ਹੋਇਆ ਪਿਆ ਸਾਰੀ, ਬਹੁਤ ਸਾਲ ਹੋ ਗਏ ਇਹਨੂੰ ਵੀ, ਤਖਤਾ ਤੁਖਤਾ ਇਹਦਾ ਵੀ ਖਰਾਬ ਹੈਗਾ। ਬਾਕੀ ਖੇਲ ਖੂਲ ਤਾਂ ਸਾਰੀ ਐਵੇਂ ਹੀ ਰਹੂਗੀ, ਨਹਾਉਣ ਨੂਹਣ ਵਾਲਾ ਕੋਈ ਪ੍ਰਬੰਧ ਇੱਥੇ ਬਣਾਉਂਦੇ ਨਹੀਂ। ਨਹਾਉਣ ਵਾਲਾ ਆਪਣੀ ਗਾਹਾਂ ਵਾਲੀ ਮੋਟਰ ਵਧੀਆ ਬਣਾਈ ਹੋਈ ਹੈ ਗੋਲ। ਤੇ ਇੱਥੇ ਤਾਂ ਬੂਟੇ ਆਪਾਂ ਬੈਠਣ ਉੱਠਣ ਨੂੰ ਹੀ ਕਰਨਾ, ਕਿਉਂਕਿ ਇੱਥੇ ਤਾਂ ਨੇੜੇ ਘਰ ਨੇਗੇ, ਕੋਈ ਬਾਹਲਾ ਆਪਾਂ ਉਹ ਨਹੀਂ ਕਰ ਸਕਦੇ ਇੱਥੇ। ਤੇ ਤਾਂ ਕਰਕੇ ਇੱਥੇ ਤਾਂ ਬਸ ਜਦੋਂ ਹਾੜ੍ਹੀ ਸਾਉਣੀ ਕੰਮ ਵਾਲੇ ਬੰਦੇ ਆਉਂਦੇ ਨੇਗਾ, ਉਦੋਂ ਹੀ ਬੈਠਣ ਉੱਠਣ ਨੂੰ ਵਧੀਆ ਬਣਾਉਣਾ ਪ੍ਰਬੰਧ ਰੀਝ ਲਾ ਕੇ। ਤਾਂ ਮੈਨੂੰ ਜ਼ਰੂਰ ਦੱਸਿਓ ਬਈ ਯਾਰ ਵਿਚਾਲੇ ਦਰਖਤ ਕਿਹੜਾ ਲਾਇਆ ਜਾਵੇ ਵਧੀਆ, ਜਿਹੜਾ ਸਾਰਾ ਖੇਤ ਕਵਰ ਕਰ ਲੇ, ਛਾਂ ਹੋਵੇ ਵਧੀਆ, ਕੋਈ ਦਿੱਕਤ ਨਾ ਆਵੇ ਵੀ ਉਈਂ ਕੂੜਾ ਹੀ ਕਰੀ ਜਾਂਦਾ, ਨਿਰੇ ਪੱਤੇ ਹੀ ਸਿੱਟੀ ਜਾਂਦਾ ਹੈਗਾ, ਡਾਹਣੇ ਟੁੱਟੀ ਜਾਂਦੇ ਨੇ ਮਾੜੀ ਮੋਟੀ ਹਵਾ ਨਾਲ। ਇਹੋ ਜਿਹੀ ਦਿੱਕਤ ਤੋਂ ਡਰ ਲੱਗਦਾ। ਵੈਸੇ ਤਾਂ ਮੈਨੂੰ ਬਹੁਤ ਸਾਰੇ ਭਰਾ ਸੁਜੈਸਟ ਕਰਨਗੇ ਕਮੈਂਟਾਂ ਦੇ ਵਿੱਚ ਵਧੀਆ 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 ਦਰਖਤ। ਤੇ ਅਮਰੂਦ ਆਪਾਂ ਨੇ ਲਾਉਣੇ ਨੇ। ਅਮਰੂਦ ਇੱਕ ਤਾਂ ਆਪਾਂ ਨੇ ਆਹ ਖੂੰਜੇ ਚ ਲਾਉਣਾ ਹੈਗਾ ਪੂਰਾ ਵਧੀਆ, ਇੱਕ ਆਪਾਂ ਆਹ ਸਾਈਡ ਤੇ ਵੀ ਅਮਰੂਦ ਲਾਵਾਂਗੇ ਕੋਈ, ਦੇਖਦੇ ਹਾਂ ਜਿੱਥੇ ਵੀ ਲੋਟ ਲੱਗਿਆ ਲਾਵਾਂਗੇ। ਬਾਕੀ ਵਧੀਆ ਦਰਖਤ ਦੱਸਿਓ ਬਾਈ ਸਾਰੇ ਭਰਾ ਜਿਹੜੇ ਤੁਹਾਡੇ ਖੇਤਾਂ 'ਚ ਲੱਗੇ ਹੋਏ ਨੇ ਜਾਂ ਤੁਸੀਂ ਲੱਗੇ ਦੇਖੇ ਨੇ, ਵੀ ਛਾਂ ਵੀ ਵਧੀਆ, ਕੋਈ ਡਿੱਕਾ ਵੀ ਨਹੀਂ ਆ ਰਿਹਾ, ਨਾਲੇ ਆਏ 6 ਮਹੀਨਿਆਂ ਬਾਅਦ ਬਾਲਣ ਵਧੀਆ ਹੋ ਜਾਂਦਾ ਹੈਗਾ। ਸਾਰੇ ਆਪਣੇ ਮੋਟਰਾਂ ਤੇ ਕੋਸ਼ਿਸ਼ ਕਰਦੇ ਆਂ ਵੀ ਦਰਖਤ ਵੱਧ ਤੋਂ ਵੱਧ ਹੋਵੇ, ਵੀ ਬਾਲਣ ਛੇਵੇਂ ਮਹੀਨੇ ਅਸੀਂ ਸਾਰੀ ਸੱਤ ਭਰ ਲੈਣੇ ਗਰਮੀਆਂ ਗਰਮੀਆਂ ਵਿੱਚ ਇਕੱਠਾ ਕਰਕੇ, ਉਹ ਸਾਰੀ ਸੱਤ ਫਿਰ ਸਿਆਲ ਦੇ ਵਿੱਚ ਫੂਕ ਦਿੰਦੇ ਹੈਗੇ। ਕਿਉਂ ਆਪਣੇ ਦੂਜਾ ਹੈਗਾ ਭੱਠੀ ਵਾਲਾ ਗੀਜ਼ਰ ਜਿਹਾ, ਉਹਦੇ ਵਿੱਚ ਦੀ ਸਾਰਾ ਬਾਲਣ ਲੰਘਾ ਦਿੰਦੇ ਆ। ਸਾਰਾ ਕੋਠਾ ਹੁਣ ਖਾਲੀ ਹੋ ਗਿਆ ਸੀਗਾ, ਹੁਣ ਭਰੀ ਜਾਂਦੇ ਆਂਗੇ। ਜਿਹੜੇ ਦਰਖਤ ਇੱਥੋਂ ਪਟਾਏ ਸੀਗੇ, ਉਹਨਾਂ ਦੀਆਂ ਬਰੀਕ ਬਰੀਕ ਜਿਹੀਆਂ ਛੱਟੀਆਂ ਸਾਰੀਆਂ ਇੱਥੋਂ ਇਕੱਠੇ ਕਰਕੇ ਲੈ ਗਏ, ਰੋਜ਼ ਪੰਡ ਲੈ ਜਾਂਦੇ ਆਂਗੇ। ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਗਾ ਖਾਸ ਨੇੜੇ ਜਾ ਕੇ, ਤਾਂ ਵੈਸੇ ਡਰਦੀ ਨਹੀਂ ਹੈਗੀ ਉਹ। ਆਹ ਤਿੱਤਰ ਹੈਗਾ ਇੱਥੇ, ਇਹ ਜਮਾਂ ਵੀ ਨਹੀਂ ਡਰਦਾ ਹੈਗਾ। ਤਿੰਨ ਚਾਰ ਦਿਨਾਂ ਤੋਂ ਇੱਥੇ ਹੀ ਬੈਠਾ ਹੈਗਾ ਇਹ, ਆਂਡਿਆਂ ਉਂਡਿਆਂ ਤੇ ਬੈਠਾ ਹੋਊਗਾ, ਕੋਲ ਹੀ ਲੰਘ ਜਾਂਦੇ। ਅੱਜ ਸਾਰੇ ਕੱਖ ਕੰਡੇ ਜੇ ਇੱਥੋਂ ਇਕੱਠੇ ਕਰੇ ਨੇਗੇ। ਜਮਾਂ ਨਹੀਂ ਡਰਦਾ ਹੈਗਾ, ਜੇ ਛੇੜਾਂਗੇ ਫੇਰ ਹੀ ਕੁਛ ਕਹੂਗਾ, ਜਾਨਵਰ ਨੇ ਉੱਡਣਾ, ਨਹੀਂ ਉੱਦਾਂ ਕੁਛ ਨਹੀਂ ਕਹਿੰਦਾ ਜਾਨਵਰ ਕੋਈ ਵੀ ਹੋਵੇ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਵੀ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਨਵੇਂ ਹੋ ਤਾਂ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ ਭਰਾ। ਧੰਨਵਾਦ।